ਅ, ਅੱਜ ਫੇਰ ਡਾਕਟਰ ਸ਼ਾਹਿਦ ਸਾਹਿਬ ਦੇ ਕੋਲ ਆ, ਬੜਾ ਕੁਇਕ ਜਾ ਰਿਹਾ। ਉਹ ਇਸ ਕਰਕੇ ਜਾ ਰਿਹਾ ਕਿ ਵੀਡੀਓਜ਼ ਲੰਬੀਆਂ ਹੋ ਜਾਂਦੀਆਂ ਨੇ, ਕੰਪਲੇਂਟ ਆਉਂਦੀ ਹੈ ਲੋਕਾਂ ਦੀ, ਉਹ ਕਹਿੰਦੇ ਵੀ ਸਾਨੂੰ ਸ਼ਾਰਟ ਦੇ ਵਿੱਚ ਦੱਸੋ ਔਰ ਸਾਨੂੰ ਇਹ ਦੱਸੋ ਬੇਸਿਕਲੀ ਤੁਸੀਂ ਕਰਨਾ ਕੀ ਚਾਹੁੰਦੇ ਹੋ, ਜੋ ਪ੍ਰੋਡਕਟ ਹੈ ਉਹਨੂੰ ਅ, ਜਲਦੀ ਤੋਂ ਜਲਦੀ ਇੰਟਰੋਡਿਊਸ ਕਰਵਾਓ। ਔਰ ਇੱਕ ਜੋ ਤੁਹਾਡੀ ਕੰਪਲੇਂਟ ਆਈ ਸੀ ਕਿ ਜ਼ਿਆਦਾ ਟਾਈਮ ਡਾਕਟਰ ਸਾਹਿਬ ਨੂੰ ਹੀ ਦੇਵੋ, ਮੈਂ ਨਾ ਬੋਲਾਂ, ਤਾਂ ਮੈਂ ਨਹੀਂ ਬੋਲਦਾ ਅੱਜ। ਅੱਜ ਜੋ ਪ੍ਰੋਡਕਟ ਨਵਾਂ ਅਸੀਂ ਇੰਟਰੋਡਿਊਸ ਕਰਵਾ ਰਹੇ ਹਾਂ, ਉਹ ਇੱਕ ਐਨਰਜੀ ਬੂਸਟਰ ਹੈ। ਸਟ੍ਰੈਸ ਭਰੀ ਜ਼ਿੰਦਗੀ ਹੈ, ਹਰੇਕ ਬੰਦਾ ਸਟ੍ਰੈਸ ਦੇ ਵਿੱਚ ਹੈ, ਕੋਈ ਕਿਸੇ ਕਾਰਨ ਤੋਂ, ਕੋਈ ਕਿਸੇ ਕਾਰਨ ਤੋਂ। ਉਸ ਜ਼ਿੰਦਗੀ ਦੇ ਵਿੱਚ ਇਮੀਡੀਏਟ ਐਨਰਜੀ ਵਾਸਤੇ ਕੁਝ ਚੀਜ਼ਾਂ ਜਿਹੜੀਆਂ ਅਸੀਂ ਲੈ ਸਕਦੇ ਹਾਂ, ਅੱਜ ਉਹੀ ਪ੍ਰੋਡਕਟ ਇੰਟਰੋਡਿਊਸ ਕਰਵਾ ਰਿਹਾ। ਆਓ, ਉਹ ਕੀ ਪ੍ਰੋਡਕਟ ਹੈ, ਆਪਾਂ ਪੁੱਛਦੇ ਹਾਂ ਡਾਕਟਰ ਸਾਹਿਬ ਨੂੰ। ਡਾਕਟਰ ਸਾਹਿਬ, welcome once again to my channel. ਔਰ ਡਾਕਟਰ ਸਾਹਿਬ, ਅੱਜ ਦੱਸੋ ਕੀ ਪ੍ਰੋਡਕਟ ਹੈ ਜੀ?
ਜਿਹੜਾ ਪ੍ਰੋਡਕਟ ਹੈ ਉਹ ਹੈ ਚਵਨਪ੍ਰਾਸ਼, ਸਾਰੇ ਹੀ ਜਾਣਦੇ ਆ, ਪਰ ਜਿਹੜਾ ਚਵਨਪ੍ਰਾਸ਼ ਹੈ ਉਹ ਆਯੁਰਵੇਦ ਦਾ ਇੱਕ ਇਸ ਤਰ੍ਹਾਂ ਦਾ ਰਸਾਇਣ ਹੈ ਜਿਹਦੇ ਵਿੱਚ ਸਾਰੀਆਂ ਚੀਜ਼ਾਂ ਮਰਜ ਹੋ ਜਾਂਦੀਆਂ ਨੇ। ਉਹਦੇ ਵਿੱਚ ਵਿਟਾਮਿਨਸ ਵੀ ਆ ਗਏ, ਮਿਨਰਲਸ ਵੀ ਆ ਗਏ, ਸਾਡੀਆਂ ਕੁਝ ਐਸੈਂਸ਼ੀਅਲ ਫੈਟ, ਕਿਉਂਕਿ ਉਹਦੇ ਵਿੱਚ ਦੇਸੀ ਗਾਂ ਦਾ ਦੇਸੀ ਘੀ ਪਾਇਆ ਹੁੰਦਾ, ਉਹਦੇ ਨਾਲ ਸਾਡਾ ਜਿਹੜਾ ਫੈਟ ਵਾਲਾ ਪਾਰਟ ਵੀ ਹੈ, ਠੀਕ ਹੈ ਨਾ, ਉਹ ਵੀ ਉਹਦੇ ਵਿੱਚ ਪੂਰਾ ਹੋ ਜਾਂਦਾ ਹੈ। ਤੇ ਨਾਲ ਨਾਲ ਉਹਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਮਤਲਬ ਕਿ ਔਸ਼ਧੀਆਂ ਆ ਜਾਂਦੀਆਂ ਨੇ ਜਿਹੜੀਆਂ ਕਿ ਸਾਡੀ ਬਾਡੀ ਨੂੰ, ਸਾਡੇ ਇਮਿਊਨ ਸਿਸਟਮ ਨੂੰ ਬੂਸਟ ਕਰਦੀਆਂ ਨੇ, ਤੁਹਾਡਾ ਐਨਰਜੀ ਲੈਵਲ ਵਧਾਉਂਦੀਆਂ ਨੇ ਜਾਂ ਤੁਹਾਡਾ ਜਿਹੜਾ ਡਾਈਜੈਸਟਿਵ ਸਿਸਟਮ 'ਚ ਪ੍ਰੋਬਲਮ ਚੱਲ ਰਹੀ ਹੈ ਉਹਨੂੰ ਠੀਕ ਕਰਦੀਆਂ ਨੇ। ਤੇ ਰੈਸਪੀਰੇਟਰੀ ਸਿਸਟਮ ਲਈ ਤਾਂ ਮਤਲਬ ਚਵਨਪ੍ਰਾਸ਼ ਤੁਸੀਂ ਇਹ ਲਗਾ ਲਓ ਕਿ ਬਹੁਤ ਹੀ ਅੱਛੀ ਇੱਕ ਮੈਡੀਸਿਨ ਦਾ ਇੱਕ ਸ- ਉਹ ਹੈ, ਵਿਕਲਪ ਹੈ ਆਪਣੇ ਕੋਲੇ। ਤੇ ਮੇਨ ਜਿਹੜਾ ਇਹਨੂੰ ਲੈਂਦੇ ਨੇ ਉਹ ਆਪਣਾ ਇਮਿਊਨਿਟੀ ਬੂਸਟਰ ਐਜ਼ ਏ, ਮਤਲਬ ਕਿ ਜਿਹਨੂੰ ਆਪਾਂ ਕਹਿ ਦਈਏ ਕਿ ਸਰੀਰ ਦੇ ਵਿੱਚ ਜਿਹੜੀ ਊਰਜਾ, ਪਾਵਰ, ਉਹਦੇ ਲਈ ਲੈਂਦੇ ਨੇ। ਜਿਹੜਾ ਇਹ ਚਵਨਪ੍ਰਾਸ਼ ਹੈ ਨਾ, ਇਹ ਸਪੈਸੀਫਿਕ ਹੈ ਬਾਕੀ ਚਵਨਪ੍ਰਾਸ਼ ਨਾਲੋਂ, ਕਿਉਂਕਿ ਇਹਦੇ ਵਿੱਚ ਜਿਹੜੀ ਹੈ ਨਾ ਮਕਰਧਵਜ ਪਾਈ ਹੋਈ ਹੈ ਅਸੀਂ, ਨਾਲ ਇਹਦੇ ਵਿੱਚ ਵੰਗ ਭਸਮ ਪਾਈ ਹੋਈ ਹੈ, ਨਾਲ ਹੀ ਇਹਦੇ ਵਿੱਚ ਕੇਸਰ ਪਾਇਆ ਹੋਇਆ ਹੈ। ਬਾਕੀ ਜਿਹੜੇ ਤੁਸੀਂ ਆਮ ਮਾਰਕੀਟ ਦੇ ਵਿੱਚ ਜਿਹੜੇ ਚਵਨਪ੍ਰਾਸ਼ ਦੇਖੋਗੇ ਨਾ, ਉਹਦੇ ਵਿੱਚ ਤੁਹਾਨੂੰ ਇਹ ਚੀਜ਼ ਨਹੀਂ ਮਿਲੂਗੀ। ਬਾਕੀ ਜਿਹੜਾ ਇਹਦਾ ਟੇਸਟ ਹੈ ਉਹ ਬਹੁਤ ਯੂਨੀਕ ਹੈ। ਤੇ ਦੂਸਰੀ ਚੀਜ਼, ਇਹਦੇ ਵਿੱਚ ਜਿਹੜਾ ਅਸੀਂ ਘੀ ਪਾਇਆ ਨਾ, ਘੀ ਅਸੀਂ ਇਹਦੇ ਵਿੱਚ ਗੀਰ ਕੌ ਦਾ ਪਾਇਆ। ਤੁਸੀਂ ਉਹਦੀ ਖੁਸ਼ਬੂ ਦੇਖੋਗੇ ਤੇ ਉਹ ਇਹਦੇ ਟੇਸਟ ਨੂੰ ਬੜਾ ਲਾਜਵਾਬ ਬਣਾਉਂਦਾ ਹੈ। ਠੀਕ ਹੈ, ਇਹ ਟੇਸਟ ਪੱਖੋਂ ਵੀ ਤੇ ਅਗਰ ਆਪਾਂ ਇਹਦੇ ਕਹੀਏ ਹੈਲਥ ਬੈਨੀਫਿਟਸ ਵੀ, ਉਹ ਵੀ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਬਾਡੀ ਦਾ ਮਤਲਬ ਸ- ਹਰ ਸੈੱਲ ਇਹਦੇ ਤੋਂ ਫਾਇਦਾ ਚੱਕੂਗਾ। ਉਹ ਸਿਰ ਦੇ ਬਾਲ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਇਹਦੇ ਫਾਇਦੇ ਤੁਹਾਨੂੰ ਮਿਲਣਗੇ। ਲੀਵਰ ਤੇ ਵੀ ਇਹਦਾ ਆਪਣਾ ਫਾਇਦਾ, ਡਾਈਜੈਸਟਿਵ ਸਿਸਟਮ ਤੇ, ਰੈਸਪੀਰੇਟਰੀ ਸਿਸਟਮ ਤੇ, ਇਮਿਊਨ ਸਿਸਟਮ ਤੇ, ਤੇ ਬਾਡੀ ਦਾ ਜਿਹੜਾ ਆਪਾਂ ਕਹੀਏ ਕਿ ਸਰੀਰ ਦੇ ਵਿੱਚ ਨਾ ਇੱਕ ਸਪੈਸ਼ਲ ਹੀ ਮਤਲਬ ਕਿ ਤੁਹਾਨੂੰ ਊਰਜਾ ਪ੍ਰਦਾਨ ਕਰੂਗਾ। ਤੁਸੀਂ ਪੂਰਾ ਦਿਨ ਦੇ ਥੱਕੇ ਹੋਏ ਹੋ, ਰਾਤ ਨੂੰ ਅਗਰ ਤੁਸੀਂ ਇੱਕ ਚਮਚਾ ਲੈ ਲਿਆ, ਤੁਸੀਂ ਪੂਰਾ ਐਨਰਜੀ ਲੈਵਲ ਲੈ ਕੇ ਹੀ ਤੁਸੀਂ ਸਵੇਰੇ ਉੱਠੋਗੇ। ਮਤਲਬ ਤੁਹਾਨੂੰ ਲੱਗੂਗਾ ਕਿ ਹਾਂ ਯਾਰ, ਕੋਈ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਕਿ ਬਾਡੀ ਨੂੰ ਬੂਸਟ ਕਰ ਰਹੀ ਹੈ। ਬਹੁਤ ਹੀ ਅੱਛਾ ਰਸਾਇਣ ਹੈ, ਬੱਚੇ ਵੀ ਲੈ ਸਕਦੇ ਨੇ, ਓਲਡ ਏਜ ਵੀ ਲੈ ਸਕਦੇ ਨੇ, ਮਤਲਬ ਕੋਈ ਵੀ ਏਜ ਗਰੁੱਪ ਲੈ ਸਕਦੇ ਨੇ।
ਮਤਲਬ ਅ, ਕਿਸ ਏਜ ਤੋਂ ਮਤਲਬ ਦੇ ਸਕਦੇ ਹਾਂ ਆਪਾਂ ਬੱਚੇ ਨੂੰ?
ਬੱਚੇ ਨੂੰ ਤੁਸੀਂ ਛੇ ਸਾਲ ਤੋਂ ਬਾਅਦ, ਪੰਜ ਸਾਲ ਤੋਂ ਬਾਅਦ ਦੇ ਸਕਦੇ ਹੋ ਉਹਨੂੰ।
ਅੱਛਾ।
ਠੀਕ ਹੈ, ਹਾਂਜੀ।
ਕੀ ਕਿਸ ਕੁਆਂਟੀਟੀ ਚ ਲੈਣੀ ਹੈ ਜੀ?
ਤੇ ਡੋਜ਼ ਬੱਚਿਆਂ ਲਈ ਥੋੜੀ ਜਿਹੀ ਘੱਟ ਹੁੰਦੀ ਹੈ, ਜਿਸ ਤਰ੍ਹਾਂ ਅੱਧਾ ਕੁ ਚਮਚਾ ਦੇ ਸਕਦੇ ਹਾਂ ਆਪਾਂ। ਜਿਹੜੇ ਆਪਣੇ ਅਡਲਟ ਨੇ, ਅਡਲਟ ਦੇ ਵਿੱਚ ਤੁਸੀਂ ਇੱਕ ਚਮਚਾ ਲੈ ਲਓ ਉਹਦਾ, ਰਾਤੀ ਦੁੱਧ ਦੇ ਨਾਲ ਲੈ ਲਓ, ਠੀਕ ਹੈ ਨਾ, ਬਹੁਤ ਅੱਛਾ। ਅਗਰ ਦੁੱਧ ਤੁਹਾਨੂੰ ਨਾਲ ਉਹਦਾ ਦੇਸੀ ਗਾਂ ਦਾ ਮਿਲ ਜਾਵੇ ਤਾਂ ਹੋਰ ਜ਼ਿਆਦਾ ਵਧੀਆ, ਕਿਉਂਕਿ ਜਿਹੜੇ ਦੂਸਰੇ ਦੁੱਧ ਨੇ, ਸਿੰਥੈਟਿਕ ਦੁੱਧ, ਉਹ ਤਾਂ ਫਿਰ ਇੱਕ ਦੁੱਧ ਦਾ ਨਾਮ ਤੇ ਆਪਣੇ ਨਾਲ ਉਹੀ ਹੈ ਕਿ ਆਪਾਂ ਸੋਚਦੇ ਹੀ ਹਾਂ ਬਸ ਦੁੱਧ ਹੈ, ਉਹ ਪਤਾ ਨਹੀਂ ਹੈ ਕੀ ਹੈ। ਅਗਰ ਦੁੱਧ ਤੁਹਾਨੂੰ ਅੱਛਾ ਮਿਲ ਜਾਵੇ ਤਾਂ ਇਹਦਾ ਜਿਹੜਾ ਅਨੁਪਾਨ ਹੈ, ਉਹ ਆਪਾਂ ਨੂੰ ਬਹੁਤ ਅੱਛਾ ਵਿਕਲਪ ਮਿਲ ਜਾਂਦਾ ਦੁੱਧ।
ਡਾਕਟਰ ਸਾਹਿਬ, ਇੱਕ ਅਵੇਲੇਬਿਲਟੀ ਇੱਥੇ ਹੀ ਹੈ, ਆਨਲਾਈਨ, ਆਫਲਾਈਨ ਹਰ ਹਰ ਜਗ੍ਹਾ ਮਿਲ ਸਕਦਾ ਹੈ?
ਜੀ ਜੀ ਬਿਲਕੁਲ, ਆਨਲਾਈਨ ਵੀ ਮਿਲ ਸਕਦਾ। ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਵੀ ਦੇਖ ਸਕਦੇ ਹੋ ਤੇ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ, ਤ- ਉਹ ਵੀ ਤੁਸੀਂ ਉਹਦੇ ਤੇ ਵੀ ਫੋਨ ਕਰਕੇ ਤੁਸੀਂ ਮੰਗਵਾ ਸਕਦੇ ਹੋ।
Thank you ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਵਾਸਤੇ। ਅ, ਅੱਜ ਚਮਨਪ੍ਰਾਸ਼ ਦੇ ਬਾਰੇ ਅ, ਡਾਕਟਰ ਸਾਹਿਬ ਨੇ ਦੱਸਿਆ ਔਰ ਹਰ ਵਾਰ ਜਦ ਵੀ ਅਸੀਂ ਵੀਡੀਓ ਲੈ ਕੇ ਆਉਂਦੇ ਡਾਕਟਰ ਸਾਹਿਬ ਦੀ, ਇੱਕ ਨਵਾਂ ਪ੍ਰੋਡਕਟ ਹੁੰਦਾ, ਨਵਾਂ ਕਨਸੈਪਟ ਹੁੰਦਾ ਔਰ ਉਹਦੇ ਵਿੱਚ ਅ, ਇਹ ਹੈਲਥ ਸੀਰੀਜ਼ ਹੈ। ਹੈਲਥ ਸੀਰੀਜ਼ ਨੂੰ ਦੇਖੋ, ਇੱਕ ਪੁੰਨ ਦੀ ਨੀਤ ਦੇ ਨਾਲ ਵੀ ਆਪਾਂ ਅੱਗੇ ਐਕਸਪਲੋਰ ਕਰ ਸਕਦੇ ਹਾਂ, ਇਹਨੂੰ ਸ਼ੇਅਰ ਕਰ ਸਕਦੇ ਹਾਂ, ਸੋ that ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਪਹੁੰਚੇ। Thank you, thank you very much.